ਦੇ ਵਿੱਚ ਨੌਕਰੀਆਂ ਹੀ ਨੌਕਰੀਆਂ, 100% ਪਲੇਸਮੈਂਟ ਜਿਹੜੀ ਆ ਨੌਕਰੀ ਹੈ, ਬਿਲਕੁਲ ਅਨਹਦ ਜਿਹੜਾ ਕੰਸਲਟੈਂਸੀ ਜਿਹੜਾ ਵਾ ਉਹ ਲੈ ਕੇ ਆਇਆ ਵਾ। ਔਰ ਕਰਨਵੀਰ ਜੀ, ਗੱਲਾਂ ਨਹੀਂ, 100% ਜੌਬ।
ਬਿਲਕੁਲ ਜੀ। ਸੋ ਇਸ ਚੀਜ਼ ਦੀ ਅਸੀਂ ਗਰੰਟੀ ਦਿੰਦੇ ਹਾਂ ਕਿ ਜਿਹੜੇ ਵੀਰ ਭਰਾ ਭੈਣਾਂ ਸਾਡੇ ਨਾਲ ਜੁੜਨਗੀਆਂ, ਉਹਨਾਂ ਨੂੰ ਸ਼ੁਰੂਆਤੀ ਤੇ ਮੈਂ ਤੁਹਾਨੂੰ ਦੱਸਿਆ ਕਿ 10 ਤੋਂ 12 ਹੋ ਸਕਦੀ ਹੈ, ਬਟ ਉਹਦਾ ਅੰਤ ਕੋਈ ਨਹੀਂ ਹੈਗਾ। ਤੁਸੀਂ ਉਹਨੂੰ ਵਿੱਚ 50,000 ਵੀ ਆਉਣ ਵਾਲੇ ਸਮੇਂ 'ਚ ਕਮਾ ਸਕਦੇ ਹੋ, ਲੱਖ ਵੀ, 2 ਲੱਖ, 2.5 ਲੱਖ, ਉਹਦਾ ਕੋਈ ਅੰਤ ਨਹੀਂ ਹੈਗਾ।
ਸਰਕਾਰ ਵੀ ਇਸੇ ਤਰ੍ਹਾਂ ਦੀ ਕੰਪਨੀਆਂ ਨਾਲ ਟਾਈ ਅਪ ਕਰਨਾ ਚਾਹੁੰਦੀ?
ਬਿਲਕੁਲ ਸਰ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੱਦਾਂ ਅੰਮ੍ਰਿਤਸਰ ਡੀਸੀ ਜਿਹੜੇ ਹੈਗੇ ਨੇ ਸਾਡੇ, ਉਹਨਾਂ ਦੇ ਨਾਲ ਅਸੀਂ ਸੰਪਰਕ ਕਰਾਂਗੇ ਤੇ ਸਰਕਾਰ ਦੀ ਸਪੋਰਟ ਵੀ ਅਸੀਂ ਲਵਾਂਗੇ ਤੇ ਜਿਹੜੇ ਵੀ ਕੈਂਪ ਸਰਕਾਰ ਲਾਉਂਦੀ ਹੈ, ਅਸੀਂ ਉੱਥੇ ਵੀ ਜਾਵਾਂਗੇ। ਨਸ਼ੇ ਦੀ ਦਲਦਲ 'ਚ ਜਿਹੜੇ ਵੜਦੇ ਜਾ ਰਹੇ ਨੇ, ਉਹਨਾਂ ਨੂੰ ਜਦੋਂ ਰੋਜ਼ਗਾਰ ਮਿਲੇਗਾ, ਆਪੇ ਹੀ ਕੋਈ ਨਾ ਕੋਈ ਆਹਰ ਮਿਲਦਾ ਹੈ ਤੇ ਬੰਦਾ ਆਪਣੀ ਲਾਈਫ ਨੂੰ ਜਿਹੜਾ ਵਾ ਸਹੀ ਕਰੇਗਾ ਹੁਣ।
ਦੋਸਤੋ, ਹੁਣ ਹਸਪਤਾਲ ਦੇ ਖੇਤਰ ਦੇ ਵਿੱਚ ਨੌਕਰੀਆਂ ਹੀ ਨੌਕਰੀਆਂ, 100% ਪਲੇਸਮੈਂਟ ਜਿਹੜੀ ਆ ਨੌਕਰੀ ਹੈ, ਬਿਲਕੁਲ ਅਨਹਦ ਜਿਹੜਾ ਕੰਸਲਟੈਂਸੀ ਜਿਹੜਾ ਵਾ ਉਹ ਲੈ ਕੇ ਆਇਆ ਵਾ। ਔਰ 12ਵੀਂ ਪਾਸ, ਗ੍ਰੈਜੂਏਟ, ਪੋਸਟ ਗ੍ਰੈਜੂਏਟ ਦੇ ਵਿੱਚ ਜਿਹੜੀ 100% ਪਲੇਸਮੈਂਟ ਹੈਗੀ ਆ, ਉਹ ਨੌਕਰੀਆਂ ਜਿਹੜੀਆਂ ਵਾ ਉਹ ਬੇਰੁਜ਼ਗਾਰ ਨੌਜਵਾਨਾਂ ਲਈ ਸੁਨਹਿਰੀ ਮੌਕਾ ਵਾ। ਔਰ ਪੰਜਾਬ ਦੇ ਵਿੱਚ ਜੇਕਰ ਗੱਲ ਕਰਾਂ, ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ ਵਾ ਨੌਕਰੀਆਂ ਦਾ, ਸੋ ਇਸ ਨੌਕਰੀਆਂ ਜਿਹੜੇ ਨੌਜਵਾਨਾਂ ਦੇ ਭਵਿੱਖ ਦੇ ਲਈ ਜਿਹੜਾ ਵਾ ਅਨਹਦ ਕੰਸਲਟੈਂਸੀ ਜਿਹੜਾ ਵਾ ਉਹ ਲੈ ਕੇ ਆਇਆ ਵਾ। ਸੋ ਇੱਕ ਕੋਰਸ ਹੈਗਾ ਵਾ, ਕੋਰਸ ਦੇ ਜ਼ਰੀਏ ਤੁਸੀਂ ਬਿਲਕੁਲ 100% ਪਲੇਸਮੈਂਟ ਜਿਹੜੀ ਆ ਉਹ ਪਾ ਸਕਦੇ ਹੋ। ਸੋ ਕੀ ਪਲੇਸਮੈਂਟ ਹੈਗੀ ਉਹਦੇ ਬਾਰੇ? ਸੋ ਬਿਲਕੁਲ ਨੌਕਰੀਆਂ ਜਿਹੜੀਆਂ ਵਾ ਤੁਹਾਡੇ ਦੁਆਰ ਤੇ ਹੈਗੀਆਂ ਔਰ ਤੁਸੀਂ ਟਾਈ ਅਪ ਕਰਨਾ ਵਾ। ਸਾਡੇ ਨਾਲ ਕਰਨਵੀਰ ਸਿੰਘ ਹੈ, ਜਿਹੜੇ ਕਿ ਬਿਲਕੁਲ ਅਨਹਦ ਕੰਸਲਟੈਂਸੀ ਤੋਂ ਹੈਗੇ ਆ। ਸੋ ਅਨਹਦ ਜੀ, ਕੀ ਹੈਗਾ ਤੁਹਾਡਾ ਮੋਟਿਵ ਹੈਗਾ ਔਰ ਕੀ ਹੈਗੀ ਹੈ, ਜੇ ਗੱਲ ਕਰਾਂ ਬੇਰੁਜ਼ਗਾਰਾਂ ਲਈ, ਨੌਜਵਾਨਾਂ ਲਈ ਨੌਕਰੀਆਂ ਲੈ ਕੇ ਤੁਸੀਂ ਆਏ ਹੋ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਓਮ ਜੀ। ਮੇਰੇ ਸਾਰੇ ਪਿਆਰੇ ਦਰਸ਼ਕਾਂ ਦਾ ਮੈਂ ਧੰਨਵਾਦ ਕਰਦਾ ਹਾਂ, thank you ਸਮਾਂ ਦੇਣ ਲਈ ਸਾਡੇ ਲਈ। ਅਨਹਦ ਕੰਸਲਟੈਂਸੀ ਬੇਸਿਕਲੀ ਸਰ ਇੱਕ ਟ੍ਰੇਨਿੰਗ ਇੰਸਟੀਚਿਊਟ ਕਹਿ ਸਕਦੇ ਹੋ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਕਿ ਜਿਹੜੇ ਸਾਡੇ ਬੇਰੁਜ਼ਗਾਰ ਵੀਰ ਭਰਾ ਨੇ ਜਾਂ ਕੁਝ ਐਦਾਂ ਦੇ ਵੀ ਨੌਜਵਾਨ ਨੇ ਜਿਹੜੇ ਕਿ ਆਪਣੀ ਲਾਈਨ ਨੂੰ ਚੇਂਜ ਕਰਕੇ ਹਸਪੀਟਲ ਲਾਈਨ 'ਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਬੇਸਿਕ ਚੀਜ਼ਾਂ ਉੱਤੇ ਟ੍ਰੇਨਿੰਗ ਦੇਣ ਦਾ, ਕਿ ਉਹਨਾਂ ਨੂੰ ਪਤਾ ਹੋਵੇ ਕਿ ਹਸਪੀਟਲ ਦੇ ਵਿੱਚ ਕੀ ਕੁਝ ਹੁੰਦਾ ਹੈ, ਕਿੱਦਾਂ ਦੇ ਕੰਮ ਹੁੰਦੇ ਨੇ, ਤਾਂ ਕਿ ਉਹ ਈਜ਼ੀਲੀ ਆਪਣਾ ਕਰੀਅਰ ਜਿਹੜਾ ਨੇ ਹਸਪੀਟਲ ਲਾਈਨ 'ਚ ਬਣਾ ਸਕਦੇ ਨੇ। ਕਿਉਂਕਿ ਹਸਪੀਟਲ ਸਿਰਫ ਡਾਕਟਰ ਤੇ ਨਰਸ ਦੇ ਨਾਲ ਨਹੀਂ ਚੱਲਦਾ, ਇਹਦੇ ਵਿੱਚ ਕਈ ਸਪੋਰਟਿੰਗ ਸਟਾਫ ਹੁੰਦਾ ਹੈ ਜਿਹੜੇ ਕਿ ਓਵਰਆਲ ਇਹਨਾਂ ਚੀਜ਼ਾਂ ਦੇ ਕਵਰ ਕਰਦੇ ਨੇ।
ਕਰਨਵੀਰ ਜੀ, ਜੇ ਆਪਾਂ ਇਸ ਇੰਡਸਟਰੀ ਦੀ ਗੱਲ ਕਰੀਏ, ਹਸਪਤਾਲ ਦੀ ਇੰਡਸਟਰੀ ਜਾਂ ਹੋਰ ਇੰਡਸਟਰੀ ਦੀ ਗੱਲ ਕਰੀਏ, ਕਿਸ ਤਰ੍ਹਾਂ ਅਲੱਗ ਹੈ, ਕਿੰਨਾ ਕੁ ਸਕੋਪ ਹੈਗਾ ਵਾ ਕਿ ਇਹਦੇ ਵਿੱਚ ਨੌਕਰੀਆਂ ਜਿਹੜੀਆਂ ਲਗਾਤਾਰ ਵੱਧਦੀਆਂ ਰਹੀਆਂ?
ਇਹਦੇ ਵਿੱਚ ਸਰ ਜੇ ਆਪਾਂ ਗੱਲ ਕਰਦੇ ਹਾਂ ਓਵਰਆਲ ਗਲੋਬਲ ਦੇ ਲੈਵਲ ਤੇ ਆਪਾਂ ਗੱਲ ਕਰੀਏ, ਸਾਡਾ ਜਿਹੜਾ ਹਿੰਦੁਸਤਾਨ ਹੈਗਾ ਉਹ ਇਸ ਵੇਲੇ 66ਵੇਂ ਨੰਬਰ ਤੇ ਹੈਗਾ ਐਸ ਪਰ 2021 ਦੀ ਰਿਪੋਰਟ ਦੇ ਅਕੋਰਡਿੰਗ।
ਟੋਟਲ 195 ਕੰਟਰੀਆਂ ਦੇ ਵਿੱਚੋਂ। ਸੋ ਇਹ ਹਰ ਸਾਲ ਹੀ ਸਾਡੀ ਇੰਡਸਟਰੀ ਜਿਹੜੀ ਹੈਗੀ ਆ, ਅਰਾਊਂਡ 20 ਤੋਂ 22% ਜਿਹੜੀ ਹੈਗੀ ਆ ਗਰੋਥ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਵਿੱਚ ਗਰੋਥ ਹੀ ਗਰੋਥ ਹੈ, ਕਿਉਂਕਿ ਇਹ ਐਸੀ ਇੱਕ ਇੰਡਸਟਰੀ ਹੈ ਜਿਹੜੀ ਕਿ ਕਦੀ ਬੰਦ ਨਹੀਂ ਹੋ ਸਕਦੀ, ਕਿਉਂਕਿ ਸਾਡਾ ਲਾਈਫ ਸਟਾਈਲ ਇਸ ਵੇਲੇ ਇਦਾਂ ਦਾ ਹੋ ਚੁੱਕਾ ਹੈ ਕਿ ਬਿਮਾਰੀਆਂ ਨੇ ਸਾਨੂੰ ਇਦਾਂ ਦਾ ਘੇਰ ਲਿਆ ਹੋਇਆ ਤੇ ਹਸਪੀਟਲ ਲਾਈਨ ਤੇ ਚੱਲਦੀ ਰਹੇਗੀ ਸਰ। ਤੇ ਉਹਦੇ ਲਈ ਸਟਾਫ ਜਿਹੜਾ ਹੈਗਾ ਉਹਨੂੰ ਆਪਾਂ ਟ੍ਰੇਨਡ ਕਰਨਾ ਤਾਂ ਕਿ ਲੋਕਾਂ ਦੀ ਜਿਹੜੀ ਬਿਮਾਰੀਆਂ ਦਾ ਇਲਾਜ ਜਿਹੜਾ ਵਾ ਉਹਨੂੰ ਸਹੀ ਤਰੀਕੇ ਨਾਲ ਬਿਲਕੁਲ ਜੀ ਬਿਲਕੁਲ, ਉਸ ਚੀਜ਼ ਦੇ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਸਰ ਸਟਾਫ ਸਾਡਾ।
ਉਹਨੂੰ ਉਹਦੇ ਪੈਰਾਂ ਤੇ ਖੜੇ ਕਰਨਾ। ਔਰ 12ਵੀਂ ਪਾਸ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਪੋਸਟ ਗ੍ਰੈਜੂਏਟ ਔਰ ਗ੍ਰੈਜੂਏਟ, ਕੀ ਕੀ ਇਹਦੇ ਵਿੱਚ ਕੀ ਯੋਗਤਾ ਦੇ ਨਾਲ ਨਾਲ ਕਿਹੜੀ ਕਿਹੜੀ ਨੌਕਰੀਆਂ ਹੈਗੀਆਂ?
ਇਹਦੇ ਵਿੱਚ ਸਰ ਜਿੱਦਾਂ ਗੱਲ ਕਰਦੇ ਆ, ਜ਼ਿਆਦਾ ਦੂਰ ਨਹੀਂ ਜਾਵਾਂਗੇ, ਜਿੱਦਾਂ ਆਪਾਂ ਕੋਵਿਡ ਦਾ ਸਮਾਂ ਸਾਰਿਆਂ ਨੇ ਹੰਢਾਇਆ ਹੈ, ਉਸ ਦੌਰਾਨ ਤੁਸੀਂ ਸਾਰਿਆਂ ਨੇ ਦੇਖਿਆ ਹੈ ਕਿ ਹਸਪੀਟਲ ਨੂੰ ਛੱਡ ਕੇ ਬਾਕੀ ਸਾਰੇ ਕੰਮ ਜਿਹੜੇ ਸੀਗੇ ਉਹ ਠੱਪ ਹੋ ਗਏ ਸੀਗੇ ਤੇ ਹਸਪੀਟਲ ਦੇ ਵਿੱਚ ਸਟਾਫ ਦੀ ਕਮੀ ਪੈ ਗਈ ਸੀਗੀ ਕਿ ਜਿਹੜੇ ਮਰੀਜ਼ਾਂ ਨੂੰ ਟਰੀਟ ਕਰ ਸਕਣ। ਸੋ ਇਕੱਲੇ ਡਾਕਟਰ ਨਰਸਿੰਗ ਤੋਂ ਇਲਾਵਾ ਜਿਹੜਾ ਸਪੋਰਟਿਵ ਸਟਾਫ ਹੈ ਉਹ ਵੀ ਓਨਾ ਹੀ ਮਹੱਤਵ ਰੱਖਦਾ ਜਿੰਨਾ ਕਿ ਡਾਕਟਰ ਤੇ ਨਰਸਾਂ ਰੱਖਦੀਆਂ ਨੇ ਉਹਨਾਂ ਚੀਜ਼ਾਂ ਦੇ ਵਿੱਚ। ਸੋ ਇਸ ਅਨਹਦ ਕੰਸਲਟੈਂਸੀ ਦੇ ਥਰੂ ਅਸੀਂ ਲੋਕਾਂ ਨੂੰ ਟ੍ਰੇਨ ਕਰਾਂਗੇ, ਜਿੱਦਾਂ ਪਲੱਸ 2 ਪਾਸ, ਗ੍ਰੈਜੂਏਸ਼ਨ ਹੈ, ਪੋਸਟ ਗ੍ਰੈਜੂਏਸ਼ਨ ਹੈ, ਉਹਨਾਂ ਕੋਲ ਕੋਈ ਪਾਰਟਿਕੂਲਰ ਸਕਿੱਲ ਨਹੀਂ ਹੈਗਾ ਤੇ ਹਸਪੀਟਲ ਲਾਈਨ ਦੇ ਵਿੱਚ ਆਪਾਂ ਉਹਨਾਂ ਨੂੰ ਸਕਿੱਲ ਦੇਵਾਂਗੇ ਤਾਂ ਕਿ ਆਪਣੀ ਉਹ ਟ੍ਰੇਨਿੰਗ ਨੂੰ ਪੂਰੀ ਕਰਕੇ ਉਸ ਹਸਪੀਟਲ ਲਾਈਨ ਦੇ ਵਿੱਚ ਆਪਣਾ ਕਰੀਅਰ ਜਿਹੜਾ ਉਹ ਸਟਾਰਟ ਕਰ ਸਕਣ।
ਪਰ ਸਵਾਲ ਹੈਗਾ, ਅਗਰ ਬੱਚਾ ਆ ਕੇ ਤੁਹਾਡੇ ਕੋਲ ਤਿਆਰੀ ਕਰਦਾ ਹੈ, 15 ਦਿਨ ਦੀ ਤਿਆਰੀ ਲੈਂਦਾ, ਟ੍ਰੇਨਿੰਗ ਲੈਂਦਾ ਹੈ, ਔਰ ਕਿਸ ਤਰ੍ਹਾਂ ਉਹ ਹਸਪੀਟਲ ਦੇ ਵਿੱਚ ਤੁਸੀਂ ਉਹਦੀ ਜੌਬ ਨੂੰ ਸਿਕਿਉਰ ਕਰਦੇ ਹੋ?
ਇਹਦੇ ਵਿੱਚ ਸਰ ਸਾਡੇ ਕੋਲ ਜਿਹੜਾ ਬੱਚਾ ਆਏਗਾ, ਫਸਟ ਆਫ ਆਲ ਪਹਿਲਾਂ ਕਿਉਂਕਿ ਮੇਰਾ ਆਪਣਾ ਖੁਦ ਦਾ ਜਿਹੜਾ ਐਕਸਪੀਰੀਅੰਸ ਹੈਗਾ ਹਸਪੀਟਲ ਲਾਈਨ ਦਾ ਅਰਾਊਂਡ 15 ਇਅਰਸ ਦਾ ਹੈਗਾ, ਸੋ ਇਸ ਦੇ ਅਕੋਰਡਿੰਗ ਆਪਾਂ ਬੱਚੇ ਦੀ ਪਹਿਲਾਂ ਇੰਟਰਵਿਊ ਕਰਾਂਗੇ, ਉਹਦੀ ਯੋਗਤਾ ਚੈੱਕ ਕਰਾਂਗੇ ਕਿ ਉਹ ਕਿਸ ਲਾਈਨ ਦੇ ਵਿੱਚ ਜਿਹੜਾ ਉਹ ਸਹੀ ਬੈਠੇਗਾ। ਸੋ ਉਸ ਪੁਆਇੰਟ ਆਫ View ਤੋਂ ਸਾਡਾ ਓਵਰਆਲ ਜਿਹੜਾ ਟ੍ਰੇਨਿੰਗ ਪ੍ਰੋਗਰਾਮ ਹੈਗਾ, ਇਹਦੇ ਵਿੱਚ 15 ਦਿਨ ਦੀ ਆਪਾਂ ਉਹਨੂੰ ਟ੍ਰੇਨਿੰਗ ਦੇਵਾਂਗੇ, ਉਸ ਚੀਜ਼ ਦੇ ਵਿੱਚ ਆਪਾਂ ਉਹਨੂੰ ਤਿਆਰ ਕਰਾਂਗੇ। ਉਸ ਟ੍ਰੇਨਿੰਗ ਦੇ ਦੌਰਾਨ ਉਹਦੇ ਲੁੱਕ ਦੇ ਉੱਤੇ, ਉਹਦੇ ਚਾਲ ਢਾਲ ਦੇ ਉੱਤੇ, ਉਹਦੇ ਬੋਲਣ ਦੇ ਢੰਗ ਦੇ ਉੱਤੇ, ਬਾਡੀ ਲੈਂਗੁਏਜ ਦੇ ਉੱਤੇ ਜਿਹੜਾ ਵਾ ਉਹਨੂੰ ਆਪਾਂ ਟ੍ਰੇਨਡ ਕਰਾਂਗੇ।
ਪਰ ਉਹ ਹਸਪੀਟਲ ਜਾਂਦਾ ਵਾ ਤੇ ਕਿਵੇਂ ਤੁਹਾਨੂੰ ਪਤਾ ਲੱਗੇ ਕਿ ਉਹ ਬੱਚਾ ਜਿਹੜਾ ਬਿਲਕੁਲ ਤਿਆਰ ਹੋ ਚੁੱਕਿਆ ਵਾ? ਕੋਈ ਫੀਡਬੈਕ ਕਿਸ ਤਰ੍ਹਾਂ ਤੁਹਾਡਾ ਟਾਈ ਅਪ ਹੋਏਗਾ ਉਹਦੇ ਨਾਲ?
ਉਹਦੇ ਵਿੱਚ ਸਰ ਜਿਹੜੇ ਹਸਪੀਟਲਸ ਦੇ ਨਾਲ ਅਸੀਂ ਟਾਈ ਅਪ ਕੀਤੇ ਨੇ, ਕਿਉਂਕਿ 15 ਦਿਨ ਦੀ ਟ੍ਰੇਨਿੰਗ ਕੰਪਲੀਟ ਹੋਣ ਤੋਂ ਬਾਅਦ ਉਹਦੀ 2 ਮਹੀਨੇ ਦੀ ਇੰਟਰਨਸ਼ਿਪ ਜਿਹੜੀ ਹੈ ਬੱਚੇ ਨੂੰ ਆਪਾਂ ਲਵਾ ਕੇ ਦਵਾਂਗੇ, ਜਿੱਦਾਂ ਕਿ ਸਕੂਲ ਕਾਲਜਸ ਪ੍ਰੈਕਟੀਕਲ ਨੌਲੇਜ ਲੈਣ ਲਈ ਲਵਾ ਕੇ ਦਿੰਦੇ ਨੇ। ਸੋ 2 ਮਹੀਨੇ ਦੀ ਜਿਹੜੀ ਟ੍ਰੇਨਿੰਗ ਹੋਏਗੀ, ਉਸ ਦੌਰਾਨ ਉਹਦਾ ਫੀਡਬੈਕ ਜਿਹੜਾ ਵਾ ਅਸੀਂ ਉਹ ਕਰੰਟ ਜਿਹੜੇ ਹਸਪੀਟਲ ਦੇ ਵਿੱਚ ਉਹਦੀ ਇੰਟਰਨਸ਼ਿਪ ਹੈ, ਉੱਥੋਂ ਦੇ ਉਹਦਾ ਯੂਨਿਟ ਹੈੱਡ ਜਿਹੜਾ ਵੀ ਇੰਚਾਰਜ ਹੋਏਗਾ, ਉਹਦੇ ਕੋਲ ਆਪਾਂ ਕਲੈਕਟ ਕਰਾਂਗੇ। ਉਹ 'ਤੇ ਡਿਪੈਂਡ ਕਰੇਗਾ ਕਿ ਬੱਚਾ ਕਿੱਦਾਂ ਦਾ ਪਰਫਾਰਮ ਕਰ ਰਿਹਾ, ਕਿਉਂਕਿ 15 ਦਿਨ ਦੀ ਥਿਓਰੈਟੀਕਲ ਟ੍ਰੇਨਿੰਗਸ ਤੇ ਅਸੀਂ ਦੇਤੀ, ਬਟ ਉਹਦਾ ਕਰੀਅਰ ਜਿਹੜਾ ਹੈਗਾ ਉਹ 2 ਮਹੀਨੇ ਦੀ ਪ੍ਰੈਕਟੀਕਲ ਨੌਲੇਜ ਦੇ ਉੱਤੇ ਜਿਹੜਾ ਡਿਪੈਂਡ ਕਰਦਾ।
ਪਰ ਜੇ ਤੁਸੀਂ ਇਹ ਤੇ ਹੋਈ ਕਿ ਬੱਚੇ ਦੀ ਨੌਕਰੀ ਦੀ ਗੱਲ ਆ, ਪਰ ਤੁਹਾਨੂੰ ਕੀ ਫਾਇਦਾ, ਹਸਪੀਟਲ ਨੂੰ ਕੀ ਫਾਇਦਾ?
ਸਰ ਇਹਦੇ ਵਿੱਚ ਫਸਟ ਆਫ ਆਲ ਗੱਲ ਕਰਦੇ ਹਾਂ ਜੀ ਹਸਪੀਟਲ ਨੂੰ ਕੀ ਫਾਇਦਾ ਹੋਏਗਾ। ਨਾਰਮਲੀ ਹਸਪੀਟਲ ਲਾਈਨ ਦੇ ਵਿੱਚ ਜਿੱਦਾਂ ਅਸੀਂ ਦੇਖਦੇ ਹਾਂ, ਇੰਟਰਵਿਊਜ਼ ਲੈਂਦੇ ਹਾਂ, ਫਰੈਸ਼ਰ ਹੁੰਦੇ ਨੇ, ਉਹਨਾਂ ਨੂੰ ਬਿਲਕੁਲ ਨੌਲੇਜ ਨਹੀਂ ਹੁੰਦੀ। ਸੋ ਹਸਪੀਟਲ ਨੂੰ ਜਦੋਂ 2 ਮਹੀਨੇ ਦੀ ਇੰਟਰਨਸ਼ਿਪ ਉਹਨੇ ਲਾਉਣੀ ਹੈ, ਉਸ ਦੌਰਾਨ ਉਸ ਨੂੰ ਇੱਕ ਕੈਂਡੀਡੇਟ ਇਦਾਂ ਦਾ ਮਿਲੇਗਾ ਜਿਹੜਾ ਕਿ ਫ੍ਰੀ ਆਫ ਕਾਸਟ ਉਹਦੇ ਲਈ 2 ਮਹੀਨੇ ਕੰਮ ਕਰੇਗਾ। ਉਸ ਦੌਰਾਨ ਉਹ ਉਹਦੀ ਸ਼ਮਤਾ ਨੂੰ ਚੈੱਕ ਕਰ ਸਕਦਾ ਹੈ ਕਿ ਇਹ ਬੰਦਾ ਮੇਰੇ ਹਸਪੀਟਲ ਲਈ ਕਿੰਨਾ ਕੁ ਗੁਣਕਾਰੀ ਰਹੇਗਾ, ਕੀ ਉਹਨੂੰ ਲਰਨਿੰਗ ਸਕਿੱਲ ਕਿੱਦਾਂ ਦੇ ਨੇ ਉਹਦੇ, ਤੇ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਉਹ ਉਹਨੂੰ ਫਾਈਨਲ ਕਰੇਗਾ। ਜੇ 2 ਮਹੀਨੇ ਦੇ ਦੌਰਾਨ ਉਹਨੂੰ ਉਹਦੀ ਟ੍ਰੇਨਿੰਗ, ਉਹਦਾ ਬਿਹੇਵੀਅਰ, ਉਹਦਾ ਡਿਸਿਪਲਿਨ, ਉਹਦਾ ਵਰਕਿੰਗ ਸਾਰਾ ਕੁਝ ਮਤਲਬ ਹਸਪੀਟਲ ਵਾਲਿਆਂ ਨੂੰ ਅੱਛਾ ਲੱਗਦਾ ਤੇ ਉਹਨੂੰ ਉਹ ਰਿਕਰੂਟ ਕਰ ਸਕਦੇ ਨੇ ਆਪਣੇ ਕੋਲ। ਬਟ ਜੇ ਇਨ ਕੇਸ ਉਹ ਨਹੀਂ ਰਿਕਰੂਟ ਹੁੰਦਾ ਕਿਸੇ ਵੀ ਕਾਰਨਵਸ਼, ਦੋ ਚੀਜ਼ਾਂ ਹੋਣਗੀਆਂ। ਜੇ ਤੇ ਬਿਹੇਵੀਅਰਲ ਇਸ਼ੂ ਹੋਏਗਾ, ਉਹ ਚੀਜ਼ ਦੇ ਉੱਤੇ ਵਰਕਿੰਗ ਕੀਤੀ ਜਾਏਗੀ। ਜੇ ਉਹਦੇ ਸਕਿੱਲ ਦੇ ਵਿੱਚ ਕੋਈ ਕਮੀ ਹੁੰਦੀ ਹੈ ਜਿਹਦੇ ਕਾਰਨ ਉਹ ਨਹੀਂ ਸਿਲੈਕਸ਼ਨ ਹੋ ਸਕੀ, ਉਹ ਸਕਿੱਲ ਨੂੰ ਆਪਾਂ ਦੁਬਾਰਾ ਉਸ ਚੀਜ਼ ਦੇ ਉੱਤੇ ਇੰਪਰੂਵ ਕਰਕੇ।
ਪਰ ਕਰਨਵੀਰ ਜੀ, ਕਈ ਇਸ ਤਰ੍ਹਾਂ ਦੀ ਪਲੇਸਮੈਂਟ ਜੌਬਸ ਦੇ ਜਿਹੜੇ ਸਕਿੱਲਸ ਹੈਗੇ ਆ, ਜਿਹੜੇ ਕਿ ਕਾਫੀ ਆਪਾਂ ਦੇਖਣ ਨੂੰ ਮਿਲਦੇ ਆਲ ਓਵਰ ਇੰਡੀਆ, ਲੇਕਿਨ ਉਹਨਾਂ ਤੋਂ ਡਿਫਰੈਂਟ ਕੀ ਹੈ?
ਸਰ, ਬੇਸਿਕਲੀ ਨਾਰਮਲੀ ਜਿਹੜੀਆਂ ਕਿ ਕੰਸਲਟੈਂਸੀਜ਼ ਹੁੰਦੀਆਂ ਨੇ ਨਾ, ਉਹ ਤੁਸੀਂ ਉਹਨਾਂ ਕੋਲ ਜਾਓਗੇ, ਉਹ ਤੁਹਾਨੂੰ ਅੱਗੇ ਇੰਟਰਵਿਊ ਲਈ ਭੇਜ ਦਿੰਦੇ ਨੇ। ਉਹ ਤਿਆਰੀ ਉਸ ਪਾਰਟਿਕੂਲਰ ਚੀਜ਼ ਲਈ ਤਿਆਰੀ ਨਹੀਂ ਕਰਵਾਉਂਦੇ। ਉਹ ਦੋ ਚਾਰ ਸਵਾਲ ਹੁੰਦੇ ਨੇ, ਉਹ ਤੁਹਾਨੂੰ ਦੱਸ ਦਿੰਦੇ ਆ, ਤੁਸੀਂ ਇੰਟਰਵਿਊ 'ਚ ਜਾ ਕੇ ਕਲੀਅਰ ਕਰ ਲਿਓ। ਸਾਡਾ ਉਹ ਪਲੇਟਫਾਰਮ ਨਹੀਂ ਹੈਗਾ। ਸਾਡਾ ਪਲੇਟਫਾਰਮ ਕੀ ਹੈਗਾ? ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇਣੀ ਹੈ ਹਸਪੀਟਲ ਲਾਈਨ ਦੀ, ਕਿਉਂਕਿ ਸਾਡੀ ਜਿਹੜੀ ਟੀਮ ਹੈਗੀ ਹੈ ਫੁੱਲ ਫਲੈਜ, ਸਾਰੇ ਹੀ ਹਸਪੀਟਲ ਲਾਈਨ ਦੇ ਹੀ ਮਾਹਿਰ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਉਹਨਾਂ ਨੂੰ 15 ਦਿਨ ਦੇ ਵਿੱਚ ਤਿਆਰ ਕਰਨਾ ਹੈ, ਪੂਰੀ ਜਾਣਕਾਰੀ ਦੇਣੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਇੰਟਰਨਸ਼ਿਪ ਕਰਵਾ ਕੇ ਦੇਣੀ ਹੈ। ਸਾਡਾ ਮਕਸਦ ਉਹਨੂੰ ਸਿਰਫ ਹਸਪੀਟਲ ਲਾਈਨ ਲਈ ਤਿਆਰ ਕਰਨਾ ਨਹੀਂ ਹੈ, ਕਿਉਂਕਿ ਜਿਹੜੇ ਡੈਜ਼ਿਗਨੇਸ਼ਨਸ ਤੁਸੀਂ ਇੱਥੇ ਦੇਖ ਰਹੇ ਹੋ, ਅਸੀਂ ਲਿਖੇ ਹੋਏ ਨੇ, ਜਿੱਦਾਂ ਫਰੰਟ ਡੈਸਕ ਐਗਜ਼ੈਕਟਿਵ ਹੈਗਾ, ਬਿਲਿੰਗ ਐਗਜ਼ੈਕਟਿਵ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਲਾ ਲਓ ਹਾਊਸਕੀਪਿੰਗ ਸੁਪਰਵਾਈਜ਼ਰ ਹੈਗਾ, ਫਲੋਰ ਇੰਚਾਰਜ ਹੈਗਾ। ਹਸਪੀਟਲ ਤੋਂ ਇਲਾਵਾ ਹੋਟਲ, ਹਾਂਜੀ ਬਿਲਕੁਲ, ਬਹੁਤ ਸਾਰੇ ਅਰਾਊਂਡ 15 ਤੋਂ 20 ਕਾਫੀ ਡੈਜ਼ਿਗਨੇਸ਼ਨਸ ਹੋ ਜਾਂਦੇ ਨੇ, ਜਿਹੜੇ ਕਿ ਇਕੱਲੇ ਹਸਪੀਟਲ ਲਾਈਨ 'ਚ ਨਹੀਂ, ਤੁਸੀਂ ਹੋਟਲ ਲਾਈਨ 'ਚ ਵੀ ਜਾ ਸਕਦੇ ਹੋ, ਕਿਸੇ ਵੀ ਇੰਡਸਟਰੀ 'ਚ ਜਾ ਸਕਦੇ ਹੋ, ਉੱਥੇ ਇਹ ਚੀਜ਼ਾਂ ਸੇਮ ਰਹਿੰਦੀਆਂ ਨੇ।
ਦਰਜਨ ਤੋਂ ਵੱਧ ਹੋਣੇ।
ਸਿਰਫ ਆਪੋ ਆਪਣੀ ਪਾਲਿਸੀਜ਼, ਪ੍ਰੋਟੋਕੋਲ ਚੇਂਜ ਹੁੰਦੇ ਇੰਡਸਟਰੀ ਦੇ, ਬਾਕੀ ਜਿਹੜਾ ਬੇਸਿਕ ਚੀਜ਼ਾਂ ਦੀ ਨੌਲੇਜ ਹੁੰਦੀ ਹੈ ਉਹ ਸਾਰਿਆਂ ਦੀ ਸੇਮ ਰਹਿੰਦੀ ਹੈਗੀ।
ਮਿਨੀਮਮ ਅਗਰ ਗੱਲ ਕਰੀਏ ਕਿੱਥੋਂ ਸ਼ੁਰੂ ਹੋ ਸਕਦਾ ਔਰ ਜੇ ਜਾਣ ਵਾਲੀ ਤਾਂ ਕੋਈ ਸੀਮਾ ਨਹੀਂ ਕਿ ਐਂਡ ਕਿੱਥੋਂ ਤੱਕ ਕਮਾ ਸਕਦਾ, ਲੇਕਿਨ ਸ਼ੁਰੂਆਤ ਕਿੱਥੋਂ ਹੋ ਸਕਦੀ ਹੈ?
ਸ਼ੁਰੂਆਤੀ ਤੌਰ ਦੇ ਉੱਤੇ ਜੇ ਆਪਾਂ ਗੱਲ ਕਰਦੇ ਹਾਂ ਸਰ, ਨਾਰਮਲੀ ਇਸ ਵੇਲੇ 10 ਤੋਂ 12 ਹਜ਼ਾਰ ਦੀ ਨੌਕਰੀ ਤੇ ਹਰ ਇੱਕ ਨੂੰ ਮਿਲ ਸਕਦੀ ਹੈ ਜੇ ਉਹਨੂੰ ਨੌਲੇਜ ਹੈਗੀ ਹੈ ਤੇ, ਠੀਕ ਹੈ ਜੀ। ਜਦੋਂ ਵੀ ਇੰਟਰਵਿਊ ਲਈ ਕੋਈ ਜਾਏਗਾ, ਜੇ ਉਹਨੂੰ ਚੀਜ਼ਾਂ ਦਾ ਪਤਾ ਹੋਏਗਾ ਤੇ ਉਸ ਚੀਜ਼ ਨੂੰ ਇੰਟਰਵਿਊ ਨੂੰ ਕਰੈਕ ਕਰ ਸਕਦਾ ਹੈ, ਤੇ ਪਲੱਸ 10 ਤੋਂ 12 ਉਹਨੂੰ ਆਰਾਮ ਨਾਲ ਮਿਲ ਜਾਏਗਾ। ਬਾਕੀ ਸਿਟੀ ਵਾਈਜ਼ ਡਿਪੈਂਡ ਕਰਦਾ, ਜੇ ਉਹਦੀ ਟ੍ਰੇਨਿੰਗ ਲੈ ਕੇ ਉਹ ਦਿੱਲੀ ਜਾਂ ਕਿਤੇ ਹੋਰ ਹਾਇਰ ਮੈਟਰੋ ਸਿਟੀਜ਼ ਵੱਲ ਨੂੰ ਜਾਂਦਾ, ਉੱਥੇ ਉਹਦੀ ਹੋਰ ਬੇਸਿਕ ਸੈਲਰੀ ਜਿਹੜੀ ਹੈ ਫਰੈਸ਼ਰ ਦੀ ਵੱਧ ਜਾਂਦੀ ਹੈ।
ਪਰ ਮੇਰਾ ਕਿ ਸਰਕਾਰ ਨਾਲ ਕੋਈ ਟਾਈ ਅਪ ਕਰੇਗਾ ਔਰ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਅਸੀਂ ਇਸ ਨੂੰ ਲੈ ਕੇ ਅੱਗੇ ਚੱਲਣਾ?
ਸਰ, ਮਨ ਦੇ ਵਿੱਚ ਇੱਦਾਂ ਆ ਕਿ ਜੋ ਆਪਣੇ ਵੀਰ ਭਰਾ ਅਸੀਂ ਦੇਖਦੇ ਹੈਗੇ ਆ, ਸਾਡੀਆਂ ਜਿੰਨੀਆਂ ਵੀ ਭੈਣਾਂ ਨੇ ਅੱਜ ਕੱਲ੍ਹ ਪਲੱਸ 2 ਕੀਤੀ ਜਾਂ ਗ੍ਰੈਜੂਏਸ਼ਨ ਕੀਤੀ, ਸਾਰੇ ਇਹੋ ਕਹਿੰਦੇ ਨੇ ਕਿ ਜੌਬਸ ਨਹੀਂ ਹੈਗੀਆਂ ਸਾਡੇ। ਤੇ ਮੈਂ ਉਹਨਾਂ ਲਈ ਇਸ ਚੀਜ਼ ਨੂੰ ਅੱਗੇ ਲੈ ਕੇ ਆਉਣਾ ਚਾਹੁੰਦਾ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਮਿੱਥ ਬਣੀ ਹੋਈ ਹੈ ਕਿ ਹਸਪੀਟਲ ਦੇ ਵਿੱਚ ਇਕੱਲੇ ਡਾਕਟਰ ਤੇ ਨਰਸਾਂ ਦਾ ਹੀ ਕੰਮ ਹੁੰਦਾ ਹੈ। ਹੋਰ ਜਿਹੜਾ ਬੰਦਾ ਨਾਰਮਲ ਜਿਹਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਪਲੱਸ 2 ਪਾਸ ਹੈ, ਜਾਂ ਮੈਂ BCA ਕਰ ਲਈ, BA ਕਰ ਲਈ, ਉਸ ਤੋਂ ਬਾਅਦ ਅੱਗੇ ਕਿੱਦਾਂ ਮੈਂ ਹਸਪੀਟਲ ਦੇ ਵਿੱਚ ਐਂਟਰ ਕਰ ਸਕਦਾ? ਉਸ ਚੀਜ਼ ਨੂੰ ਆਪਾਂ ਅੱਗੇ ਜਾਗਰੂਕਤਾ ਪੁਆਇੰਟ ਆਫ View ਦੇ ਨਾਲ ਲੈ ਕੇ ਆ ਰਹੇ ਹਾਂ ਕਿ ਸਾਰਿਆਂ ਨੂੰ ਉਸ ਚੀਜ਼ ਦੀ ਨੌਲੇਜ ਹੋਵੇ ਤੇ ਆਪਣਾ ਕਰੀਅਰ ਉਹ ਇੱਥੇ ਹੀ ਬਣਾ ਸਕਣ। ਜਿੱਦਾਂ ਮੈਂ ਤੁਸੀਂ ਆਪ ਹੀ ਕਿਹਾ ਵਾ, ਸ਼ੁਰੂਆਤੀ ਤੇ ਮੈਂ ਤੁਹਾਨੂੰ ਦੱਸਿਆ ਕਿ 10 ਤੋਂ 12 ਹੋ ਸਕਦੀ ਹੈ, ਬਟ ਉਹਦਾ ਅੰਤ ਕੋਈ ਨਹੀਂ ਹੈਗਾ। ਤੁਸੀਂ ਉਹਨੂੰ ਵਿੱਚ 50,000 ਵੀ ਆਉਣ ਵਾਲੇ ਸਮੇਂ 'ਚ ਕਮਾ ਸਕਦੇ ਹੋ, ਲੱਖ ਵੀ, 2 ਲੱਖ, 2.5 ਲੱਖ, ਉਹਦਾ ਕੋਈ ਅੰਤ ਨਹੀਂ ਹੈਗਾ। ਤੁਹਾਡੇ ਸਕਿੱਲ ਦੇ ਉੱਤੇ, ਤੁਹਾਡੇ ਕੈਲੀਬਰ ਉੱਤੇ ਡਿਪੈਂਡ ਕਰਦਾ ਤੁਸੀਂ ਕਿੱਥੇ ਤੱਕ ਜਾਣਾ।
ਸਰਕਾਰ ਵੀ ਇਸੇ ਤਰ੍ਹਾਂ ਦੀ ਕੰਪਨੀਆਂ ਨਾਲ ਟਾਈ ਅਪ ਕਰਨਾ ਚਾਹੁੰਦੀ?
ਬਿਲਕੁਲ ਸਰ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੱਦਾਂ ਅੰਮ੍ਰਿਤਸਰ DC ਜਿਹੜੇ ਹੈਗੇ ਨੇ ਸਾਡੇ, ਉਹਨਾਂ ਦੇ ਨਾਲ ਅਸੀਂ ਸੰਪਰਕ ਕਰਾਂਗੇ ਤੇ ਸਰਕਾਰ ਦੀ ਸਪੋਰਟ ਵੀ ਅਸੀਂ ਲਵਾਂਗੇ, ਤੇ ਜਿਹੜੇ ਵੀ ਕੈਂਪ ਸਰਕਾਰ ਲਾਉਂਦੀ ਹੈ ਅਸੀਂ ਉੱਥੇ ਵੀ ਜਾਵਾਂਗੇ। ਤੇ ਜਿੰਨੇ ਵੀ ਸਾਡੇ ਸਾਥੀ ਬੇਰੁਜ਼ਗਾਰ ਨੇ, ਜਿਹੜੇ ਕਿ ਨਸ਼ੇ ਵੱਲ ਨੂੰ ਮਤਲਬ ਫ੍ਰੀ ਰਹਿਣ ਦੇ ਕਰਕੇ ਨਸ਼ਿਆਂ ਵਾਲੀਆਂ ਬੇਰੁਜ਼ਗਾਰੀ ਪੁਆਇੰਟ ਆਫ View ਤੋਂ ਨਸ਼ੇ ਦੀ ਦਲਦਲ 'ਚ ਜਿਹੜੇ ਵੜਦੇ ਜਾ ਰਹੇ ਨੇ, ਉਹਨਾਂ ਨੂੰ ਜਦੋਂ ਰੋਜ਼ਗਾਰ ਮਿਲੇਗਾ, ਆਪੇ ਹੀ ਕੋਈ ਨਾ ਕੋਈ ਆਹਰ ਮਿਲਦਾ ਤੇ ਬੰਦਾ ਆਪਣੀ ਲਾਈਫ ਨੂੰ ਜਿਹੜਾ ਵਾ ਸਹੀ ਕਰੇਗਾ ਆਉਣ ਵਾਲੇ ਸਮੇਂ।
ਜਾਂ ਤੁਹਾਡੇ ਕੋਲ ਜਿਹੜੇ ਆ ਕੰਟੈਕਟ ਕਰਨਾ ਚਾਹੁੰਦੇ ਆਨਲਾਈਨ ਜਾਂ ਫੋਨ ਤੇ, ਕਿਸ ਤਰ੍ਹਾਂ ਕੰਟੈਕਟ ਕਰਨ?
ਸਰ, ਆਨਲਾਈਨ ਦੇ ਵਿੱਚ ਫੇਸਬੁੱਕ ਉੱਤੇ ਅਨਹਦ ਕੰਸਲਟੈਂਸੀ ਨਾਂ ਦਾ ਪੇਜ ਹੈਗਾ ਜੀ ਸਾਡਾ, ਇੰਸਟਾਗ੍ਰਾਮ ਦੇ ਉੱਤੇ ਅਨਹਦ ਕੰਸਲਟੈਂਸੀ ਨਾਂ ਦਾ ਪੇਜ ਹੈਗਾ ਸਾਡਾ। ਬਾਕੀ ਮੋਬਾਈਲ ਨੰਬਰ ਹੈਗਾ ਜੀ ਸਾਡਾ ਮੈਂਸ਼ਨ ਕੀਤਾ ਹੋਇਆ 9780486617, ਤੇ ਈਮੇਲ ਵੀ ਹੈਗੀ ਹੈ ਸਾਡੀ anhad.con@gmail.com, ਉਹਦੇ ਉੱਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਫੁੱਲ ਫਲੈਜ ਸਾਰੀ ਡਿਟੇਲ ਜਿਹੜੀਆਂ ਨੇ ਸਾਂਝੀਆਂ ਕਰਾਂਗੇ।
ਕਰਨਵੀਰ ਜੀ, ਗੱਲਾਂ ਨਹੀਂ, 100% ਜੌਬ।
ਬਿਲਕੁਲ ਜੀ, ਅੱਜ ਦੇ ਜ਼ਮਾਨੇ ਦੇ ਵਿੱਚ ਇਸੇ ਚੀਜ਼ ਦੇ ਉੱਤੇ ਜ਼ਿਆਦਾ ਫੋਕਸ ਕੀਤਾ ਜਾਂਦਾ ਹੈ ਜੀ, ਕਿਉਂਕਿ ਅੱਜ ਕੱਲ੍ਹ ਯੂਥ ਚਾਹੁੰਦਾ ਹੈ ਕਿ ਮੈਂ ਨਿਕਲਾਂ ਤੇ ਮੇਰੇ ਹੱਥ ਦੇ ਵਿੱਚ ਜੌਬ, ਮੈਂ ਘੱਟੋ ਘੱਟ ਆਪਣਾ ਖਰਚਾ ਜਿਹੜਾ ਵਾ ਖੁਦ ਚੁੱਕ ਸਕਾਂ। ਸੋ ਇਸ ਚੀਜ਼ ਦੀ ਅਸੀਂ ਗਰੰਟੀ ਦਿੰਦੇ ਹਾਂ ਕਿ ਜਿਹੜੇ ਵੀਰ ਭਰਾ ਭੈਣਾਂ ਸਾਡੇ ਨਾਲ ਜੁੜਨਗੀਆਂ, ਉਹਨਾਂ ਨੂੰ ਮਤਲਬ ਆਪਣਾ ਖਰਚਾ ਚੁੱਕਣ ਲਈ।
ਨੌਜਵਾਨੀ ਬਚਾਉਣ ਦੇ ਲਈ ਵੀ ਵੱਡਾ ਕਦਮ ਹੈਗਾ।
ਬਿਲਕੁਲ ਜੀ ਬਿਲਕੁਲ, ਗੱਲ ਇਹੋ ਹੀ ਆਂਦੀ ਹੈ ਜੀ, ਨੌਜਵਾਨੀ ਜੇ ਸਾਡੀ ਠੀਕ ਹੋਏਗੀ ਤੇ ਬੁਢਾਪਾ ਆਪਣੇ ਆਪ ਹੀ ਠੀਕ ਹੋ ਜਾਏਗਾ।
ਸੋ ਇਹ ਸਨ ਕਰਨਵੀਰ ਜੀ, ਜਿਨ੍ਹਾਂ ਨੇ ਬਿਲਕੁਲ ਅਨਹਦ ਕੰਸਲਟੈਂਸੀ ਜਿਹੜਾ ਖੋਲ੍ਹਿਆ ਔਰ ਬੱਚਿਆਂ ਦੇ ਲਈ 12ਵੀਂ ਪਾਸ, ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਨੌਕਰੀਆਂ ਲੈ ਕੇ ਆਏ ਔਰ ਨੌਕਰੀਆਂ ਵੀ ਜਿਹੜੀ ਹੈ 100% ਜਿਹੜੀ ਹੈ ਬਿਲਕੁਲ ਪਲੇਸਮੈਂਟ ਜਿਹੜੀ ਹੈ ਉਹ ਨੌਕਰੀਆਂ ਮਿਲੇਗੀ। ਹਸਪੀਟਲ ਖੇਤਰ ਇੱਕ ਇਹੋ ਜਿਹਾ ਖੇਤਰ ਹੈਗਾ, ਲਗਾਤਾਰ ਵੱਧਦਾ ਜਾ ਰਿਹਾ ਵਾ। ਜਿਸ ਤਰ੍ਹਾਂ ਇਹਨਾਂ ਨੇ ਵੀ ਦੱਸਿਆ ਕਿ ਲਾਈਫ ਸਟਾਈਲ, ਜਿਸ ਤਰ੍ਹਾਂ ਦਾ ਸਾਡਾ ਰਹਿਣ ਸਹਿਣ ਹੈਗਾ ਵਾ, ਉਹ ਲਗਾਤਾਰ ਜਿਹੜਾ ਉਸ ਕਰਕੇ ਜਿਹੜਾ ਹਸਪੀਟਲ ਖੇਤਰ ਹੈਗਾ ਉਹ ਵੱਧਦਾ ਹੀ ਜਾ ਰਿਹਾ ਔਰ ਇਸ ਦੇ ਵਿੱਚ ਜਿਹੜੀ ਨੌਕਰੀਆਂ ਦੀ ਜਿਹੜੀ ਹੈ ਉਹ ਆਪਸ਼ਨਸ ਜਿਹੜੀ ਹੈਗੀਆਂ ਉਹ ਲਗਾਤਾਰ ਵੱਧਦੀ ਜਾ ਰਹੀ ਔਰ ਇੱਕ ਅੱਛਾ ਪਲੇਟਫਾਰਮ ਹੈਗਾ ਵਾ ਔਰ ਬੇਰੁਜ਼ਗਾਰ ਨੌਜਵਾਨਾਂ ਲਈ ਸੁਨਹਿਰੀ ਮੌਕਾ ਹੈਗਾ। ਔਰ ਤੁਸੀਂ ਵੀ ਇਸ ਨੌਕਰੀਆਂ ਦਾ ਜਿਹੜਾ ਲਾਭ ਉਠਾਓ, ਟ੍ਰੇਨਿੰਗ ਲਓ ਔਰ ਆ ਕੇ ਜਿਹੜੀ ਹੈ 2 ਮਹੀਨੇ ਦੀ ਜਿਹੜੀ ਟ੍ਰੇਨਿੰਗ ਜਿਹੜੀ ਹਸਪੀਟਲ ਦੇ ਵਿੱਚ ਉਹ ਵੀ ਲਓ। ਉਸ ਤੋਂ ਬਾਅਦ ਤੁਹਾਡੇ ਭਵਿੱਖ ਤੈਅ ਕਰੇਗਾ ਕਿ ਤੁਸੀਂ ਕਿਸ ਤਰ੍ਹਾਂ ਕੰਮ ਕਰਦੇ ਹੋ ਔਰ 10,000 ਕਮਾਉਂਦੇ, ਲੱਖ ਕਮਾਉਂਦੇ, 50,000 ਕਮਾਉਂਦੇ ਜਾਂ 2 ਲੱਖ ਕਮਾਉਂਦੇ, ਤੁਹਾਡੇ ਉੱਤੇ ਡਿਪੈਂਡ ਹੈ। ਲੇਕਿਨ ਇੱਕ ਸੁਨਹਿਰੀ ਮੌਕਾ ਹੈਗਾ ਨੌਜਵਾਨਾਂ ਲਈ, ਅਨਹਦ ਕੰਸਲਟੈਂਸੀ ਜਿਹੜੀ ਲੈ ਕੇ ਆਇਆ ਵਾ ਔਰ ਇੱਕ ਅੱਛੀ ਜਿਹੜੀ ਯੋਗਤਾ ਹੈਗੀ ਹੈ 12ਵੀਂ ਪਾਸ, ਗ੍ਰੈਜੂਏਟ, ਪੋਸਟ ਗ੍ਰੈਜੂਏਟ ਔਰ ਉਹਦੇ ਵਿੱਚ ਕਈ ਤਰ੍ਹਾਂ ਦੀ ਨੌਕਰੀਆਂ ਹੈਗੀਆਂ ਵਾ ਜਿਹੜੀ ਕਿ ਤੁਸੀਂ ਹਸਪਤਾਲ ਦੇ ਖੇਤਰ ਦੇ ਵਿੱਚ ਵੀ ਕਰ ਸਕਦੇ ਹੋ ਔਰ ਇੱਥੋਂ ਸਿੱਖ ਕੇ ਤੁਸੀਂ ਹੋਰ ਖੇਤਰ ਦੇ ਵਿੱਚ ਵੀ ਜਾ ਸਕਦੇ ਹੋ।